ਚਰਚ ਚੋਂ ਪਾਸਟਰ ਆਂਦੇ ਆ, ਉਹ ਕਹਿੰਦੇ ਪ੍ਰਭੂ ਨੇ ਇਹਨੂੰ ਚੁਣ ਲਿਆ। ਮੈਂ ਕਿਹਾ ਮੈਂ ਵਿਰੋਧ ਕਰੀ ਜਾਂਦਾ, ਸੁੱਤਾ ਪਿਆ, ਮੈਂ ਸੋਚਣ ਡਿਆ, ਮੈਂ ਕਿਹਾ ਮੈਂ ਮੈਨੂੰ ਆ ਕੇ ਕੁੱਟਣਗੇ, ਹੈਂ, ਮਾਰਨਗੇ ਕਿ ਮੈਂ ਤੂੰ ਬਾਈਬਲ ਨੂੰ ਅੱਗ ਲਾਉਣ ਵਾਲਾ ਕੌਣ ਹੁੰਨਾ? ਤੇ ਜਦੋਂ ਮੈਂ ਸੁੱਤਾ ਦਾ ਕੱਚੀ ਨੀਂਦਰੇ ਸੁਣਨ ਡਿਆ, ਮੈਂ ਜੇ ਤੇ ਸੁੱਤੇ ਪਏ ਮਾੜਾ ਮੋਟਾ ਕੁੱਟ ਲੈਣਗੇ ਤੇ ਚੱਲ ਜਾਣਗੇ। ਪਰ ਜਦੋਂ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹ ਕਹਿੰਦੇ ਪ੍ਰਭੂ ਨੇ ਇਹਨੂੰ ਚੁਣਿਆ ਵਾ, ਇਹ ਹੁਣ ਪ੍ਰਭੂ ਦਾ ਕੰਮ ਕਰੇਗਾ। ਮੈਂ ਕਿਹਾ ਚੰਗੇ ਮਸੀਹ ਲੋਕ ਹੀ, ਇੱਕ ਇਹਨਾਂ ਦੇ ਧਰਮ ਦੇ ਗ੍ਰੰਥ ਨੂੰ ਪਾੜਤਾ ਹੀ, ਇੱਕ ਇਹ ਕਹਿੰਦੇ ਪ੍ਰਭੂ ਨੇ ਇਹਨੂੰ ਚੁਣ ਲਿਆ। ਮੈਂ ਐਵੇਂ ਮਾਰੀ ਜਾਂਦੇ, ਚਵਲੀਆਂ ਮਾਰੀ ਜਾਂਦੇ। ਪਰ ਨਹੀਂ, ਪ੍ਰਭੂ ਦਾ ਦਾਸ ਕੋਈ ਚਵਲੀਆਂ ਨਹੀਂ ਮਾਰਦਾ। ਉਹ ਜੋ ਕਹਿੰਦਾ ਪਰਮੇਸ਼ਰ ਪੂਰਾ ਕਰਦਾ ਵਾ। ਹਾਲੇਲੂਇਆ। ਤੇ ਪ੍ਰਭੂ ਨੇ, ਮੈਂ ਤੇ ਕਹਿੰਦਾ ਸਾਰੀ ਉਮਰ ਮੈਂ ਬੰਦਾ ਨਹੀਂ ਬਣ ਸਕਿਆ, ਪ੍ਰਭੂ ਨੇ ਮੈਨੂੰ ਇੱਕ ਪਾਸਟਰ ਬਣਾ ਦਿੱਤਾ। ਵੇਖੋ, ਸਾਰੀ ਉਮਰ ਮੈਂ ਬੰਦਾ।